ਜਿਵੇਂ ਕਿ ਆਪਾਂ ਜਾਣਦੇ ਹੀ ਹਾਂ, ਭਲੀ ਭਾਂਤ ਸਰਦਾਰ ਜਸਵੰਤ ਸਿੰਘ ਜੀ ਜੋ ਕਿ ਪਿਛਲੇ ਹਫ਼ਤੇ ਹੀ ਅਕਾਲ ਚਲਾਣਾ ਕਰ ਗਏ ਸਨ, ਉਹਨਾਂ ਦੇ ਗ੍ਰਹਿ ਵਿਖੇ ਆਤਮ ਸ਼ਾਂਤੀ ਵਾਸਤੇ ਘਰ ਵਿੱਚ ਸ੍ਰੀ ਸਾਹਿਬ ਆਰੰਭ ਕਰਵਾਏ ਸਨ। ਉਪਰੰਤ ਇਸ ਵਕਤ ਕੀਰਤਨ ਆਰੰਭ ਕੀਤੇ ਗਏ ਹਨ। ਆਓ ਸਾਧ ਸੰਗਤ ਜੀ, ਫਤਿਹ ਬੁਲਾਈਏ। ਸਾਰੇ ਹੀ ਬੁਲੰਦ ਆਵਾਜ਼ ਵਿੱਚ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਦੁਨੀਆ ਦੇ ਵਿੱਚ ਵੱਡੇ ਵੱਡੇ ਸਿਕੰਦਰ ਬਾਦਸ਼ਾਹ ਵਰਗੇ ਇਸ ਸੰਸਾਰ ਤੇ ਆਏ ਸੀ। ਉਹ ਇਹ ਆਖਦੇ ਸੀ ਕਿ ਸਾਡੇ ਵਰਗਾ ਤਾਂ ਕੋਈ ਹੈ ਨਹੀਂ। ਦੁਨੀਆ ਦੇ ਠੇਕੇਦਾਰ ਕਹਾਉਂਦੇ ਸੀ ਵੀ ਅਸੀਂ ਦੁਨੀਆ ਦੇ ਮਾਲਕ ਹਾਂ। ਇੱਥੇ ਤਾਂ ਸਿਕੰਦਰ ਬਾਦਸ਼ਾਹ ਵਰਗੇ ਵੀ ਰਹੇ ਸਾਧ ਸੰਗਤ ਜੀ। ਬੜਾ ਜ਼ੁਲਮ ਕਰਦਾ ਸੀ, ਬੜੇ ਕਤਲ ਕਰਦਾ ਸੀ। ਇਤਿਹਾਸ ਇਹ ਦੱਸਦਾ ਹੈ ਕਿ ਜਦੋਂ ਸਿਕੰਦਰ ਬਾਦਸ਼ਾਹ ਲੋਕਾਂ ਵਿੱਚ ਠਹਿਰਦਾ ਸੀ ਤਾਂ ਉਹਦੇ ਇੱਕ ਇਸ਼ਾਰੇ ਦੇ ਉੱਤੇ ਜੇ ਉਸਨੇ ਹੱਥ ਉੱਪਰ ਨੂੰ ਕਰਨਾ ਤਾਂ ਉੱਪਰ ਨੂੰ ਵੇਖਣਾ ਸਾਰੀ ਸੰਗਤਾਂ ਨੇ, ਸਾਰੇ ਲੋਕਾਂ ਨੇ। ਜੇ ਉਹਨੇ ਹੱਥ ਇੱਧਰ ਨੂੰ ਕਰਨਾ, ਸਾਰੇ ਲੋਕਾਂ ਨੇ ਇੱਧਰ ਨੂੰ ਦੇਖਣਾ ਕਿ ਉਹਦਾ ਹੁਕਮ ਚੱਲਦਾ ਸੀ। ਸਾਰੀ ਕਾਇਨਾਤ ਉਹਦੇ ਹੱਥ ਵਿੱਚ ਸੀ ਤੇ ਉਹ ਕਾਇਨਾਤ ਕਿਵੇਂ ਵੱਸ ਕੀਤੀ ਸੀ? ਜ਼ੁਲਮ ਕਰਕੇ। ਤੇ ਸਾਧ ਸੰਗਤ ਜੀ, ਇੱਕ ਦਿਨ ਐਸਾ ਆਇਆ, ਚਲੇ ਤਾਂ ਸਭ ਨੇ ਜਾਣਾ। ਉਸਨੇ ਆਪਣੇ ਮਹਿਲ ਦੇ ਵਿੱਚ ਜੋਤਿਸ਼ ਬੁਲਾਏ, ਵਿਗਿਆਨੀ ਬੁਲਾਏ, ਮੰਤਰੀ ਬੁਲਾਏ। ਉਹਦੀ ਬੱਤੀ ਵਰਿਆਂ ਦੀ ਉਮਰ ਸੀ। ਜਦੋਂ ਕਿਸੇ ਬੰਦੇ ਕੋਲ ਦੁਨਿਆਵੀ ਸ਼ਕਤੀ ਆ ਜਾਵੇ, ਪੈਸਾ ਜ਼ਿਆਦਾ ਆ ਜਾਵੇ, ਤਾਂ ਉਸ ਨੂੰ ਹੰਕਾਰ ਹੋ ਜਾਂਦਾ ਹੈ।
ਤੇ ਉਹ ਇਸੇ ਤਰ੍ਹਾਂ ਹੀ ਜਿਵੇਂ ਆਪਾਂ ਲਾ ਲਓ, ਉਹਦੀ ਜੀਣ ਦੀ ਤਮੰਨਾ ਹੋਰ ਸੀ, ਹਾਲੇ ਬੱਤੀ ਵਰ੍ਹਿਆਂ ਦੀ ਉਮਰ ਸੀ ਤੇ ਉਹਦੀ ਜੀਣ ਦੀ ਤਮੰਨਾ ਹੋਰ ਸੀ। ਆਪਾਂ ਇੱਕ ਕੋਠੀ ਪਾ ਲੈਂਦੇ ਆ, ਆਪਾਂ ਕਹਿੰਦੇ ਆ ਨਾ ਸੁੱਖ ਦਾ ਸਾਹ ਲਵਾਂਗੇ ਉਹਦੇ ਵਿੱਚ, ਪਰ ਪਤਾ ਨਹੀਂ ਹੁੰਦਾ ਸਾਧ ਸੰਗਤ ਜੀ ਕਿਹੜੇ ਵੇਲੇ ਤੁਰ ਜਾਣਾ। ਉਹਨੇ ਘਰ ਆਪਣੇ ਮਹਿਲ ਦੇ ਵਿੱਚ ਜੋਤਿਸ਼ ਬੁਲਾਏ, ਵਿਗਿਆਨੀ ਬੁਲਾਏ ਤੇ ਉਹਨਾਂ ਨੂੰ ਇਹ ਪੁੱਛਦਾ ਹੈ ਕਿ ਆਪ ਜੀ ਤਾਂ ਜਾਣੀ ਜਾਣ ਹੋ, ਕਿ ਆਪ ਜੀ ਨੂੰ ਤਾਂ ਪਤਾ ਹੀ ਹੈ ਕਿ ਮੈਂ ਕਿੰਨੇ ਜੁਰਮ ਕੀਤੇ ਹਨ, ਕਿ ਮੈਨੂੰ ਇਹ ਦੱਸੋ ਵਿਗਿਆਨੀ ਜੀ ਵਿਗਿਆਨ ਦੇ ਬਲ ਨਾਲ, ਜੋਤਿਸ਼ ਜੀ ਜੋਤਿਸ਼ ਦੇ ਬਲ ਨਾਲ ਇਹ ਦੱਸੋ ਕਿ ਮੇਰੀ ਉਮਰ ਹੋਰ ਕਿੰਨੀ ਹੈ। ਆਪ ਜੀ ਤਾਂ ਜਾਣੀ ਜਾਣ ਹੋ। ਤਾਂ ਜਦੋਂ ਜੋਤਿਸ਼ ਆਪਣੇ ਬਲ ਦੇ ਨਾਲ, ਵਿਗਿਆਨੀ ਆਪਣੇ ਬਲ ਦੇ ਨਾਲ ਦੱਸਦੇ ਨੇ, ਉਹ ਇਹ ਆਖ ਦਿੰਦੇ ਨੇ ਕਿ ਹੁਣ ਤੇਰੀ ਮੌਤ ਹੋ ਜਾਣੀ ਹੈ, ਹੁਣ ਤੇਰੀ ਮੌਤ ਹੋ ਜਾਣੀ ਹੈ, ਕਿਉਂਕਿ ਕੀਤੇ ਕਰਮਾਂ ਦਾ ਫਲ ਮਿਲਣਾ। ਸਾਧ ਸੰਗਤ ਜੀ, ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ।
ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ।
ਜੀ ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ।
ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਜੈਸਾ ਬਿਜੇ ਗਾ ਮਨਾ ਮੇਰਿਆ, ਫਲ ਤੇਰੇ ਜੈਸਾ ਬਿਜੇ ਗਾ ਵੱਡਿਗਾ ਮਨਾ ਮੇਰਿਆ, ਭਗਤੀ ਕਰੀ ਮਾਤਾ। ਜੈਸਾ ਬਿਜੇ ਗਾ ਵੱਡਿਗਾ ਮਨਾ ਮੇਰਿਆ, ਭਗਤੀ ਕਰੀ ਮਾਤਾ।
ਜੈਸਾ ਬੀਜੇਗਾ।